ਪ੍ਰਵਾਸੀਆਂ ਦਾ ਇੱਕ ਹੋਰ ਕਾਂਡ ਸਾਹਮਣੇ ਆਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਹਿਜ 5000 ਪਿੱਛੇ ਆਪਣੇ ਇੱਕ ਸਾਥੀ ਨੂੰ ਮਾਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਦਫਨਾ ਦਿੱਤੀ ਗਈ। ਤਾਂ ਜਦੋਂ ਖੁਲਾਸਾ ਹੁੰਦਾ ਹੈ ਇਸ ਮਾਮਲੇ ਦੇ ਵਿੱਚ, ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਜਦੋਂ ਇਸ ਦੇ ਬਾਰੇ ਪਤਾ ਚੱਲਦਾ ਹੈ ਤਾਂ ਉਦੋਂ ਸਿਰਫ ਕੰਕਾਲ ਹੀ ਰਹਿ ਜਾਂਦੇ ਨੇ। ਤਾਂ ਪੁਲਿਸ ਵੱਲੋਂ ਜਿਹੜੀ ਜਗ੍ਹਾ ਤੇ ਦਫਨਾਇਆ ਸੀ ਉਸ ਨੌਜਵਾਨ ਨੂੰ ਕੰਕਾਲ ਕੱਢ ਕੇ, ਤਾਂ ਉਸ ਨੂੰ ਜਿਹੜਾ ਆ ਜਾਂਚ ਲਈ ਭੇਜ ਦਿੱਤਾ ਗਿਆ। ਤੇ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਵਿੱਚ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
1/9/25 ਨੂੰ ਸਾਡੇ ਕੋਲੇ ਜ਼ੀਰੋ FIR ਕੱਟ ਕੇ ਆਈ ਸੀ। ਸੰਗੀਤਾ ਨਾਂ ਦੀ ਲੇਡੀਜ਼ ਵੱਲੋਂ ਆਈ ਸੀ ਕਿ ਉਸਦੇ ਹਸਬੈਂਡ ਨੂੰ 11 ਜਣਿਆਂ ਦੇ ਖਿਲਾਫ FIR ਸੀ ਕਿ ਉਹਨਾਂ ਨੇ ਇੱਥੇ ਪੰਜਾਬ 'ਚ ਜੀਰੀ ਲਾਉਣ ਲਈ ਆਇਆ ਸੀ ਤੇ ਉਸਦਾ ਕਤਲ ਕਰ ਦਿੱਤਾ ਹੈ। ਜਿਹਦੇ ਸੰਬੰਧ 'ਚ ਅਸੀਂ ਦੋ ਜਣਿਆਂ ਨੂੰ 1/9 ਨੂੰ ਅਰੈਸਟ ਕੀਤਾ ਸੀ ਤੇ ਉਹਨਾਂ ਦੀ ਨਿਸ਼ਾਨਦੇਹੀ ਤੇ ਵੀ ਅਸੀਂ ਆ ਕੇ ਇੱਥੇ ਆਸ-ਪਾਸ ਭਾਲ ਕੀਤੀ ਸੀ, ਪਰੰਤੂ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਲਾਸ਼ ਦਾ ਨਹੀਂ ਪਤਾ ਲੱਗ ਸਕਿਆ ਸੀ। ਜਿਹਦੇ ਸੰਬੰਧ 'ਚ ਅਸੀਂ ਕੱਲ੍ਹ ਇੱਕ ਅਖਿਲੇਸ਼ ਨਾਂ ਦੇ ਲੜਕੇ ਨੂੰ ਅਰੈਸਟ ਕੀਤਾ ਹੈ, ਜਿਹਦਾ ਫਾਦਰ ਜਿਹੜਾ ਜਗਨ, ਜੋ ਇਸ ਦਾ ਠੇਕੇਦਾਰ ਸੀ, ਜਿਸ ਤੋਂ ਉਹ ਅਕਸ਼ੇ ਸ਼ੰਕਰ ਜਿਹੜਾ ਲੜਕਾ ਜਿਹਦਾ ਕਤਲ ਹੋਇਆ, ਉਹ ਪੈਸੇ ਮੰਗ ਰਿਹਾ ਸੀ, ਉਹਦਾ ਲੜਕਾ ਸੀ ਜਿਹੜਾ ਮਰਡਰ ਸਮੇਂ ਉਹਦੇ ਨਾਲ ਸੀ ਤੇ ਉਹ ਰਾਤ ਅਰੈਸਟ ਕੀਤਾ ਤੇ ਅੱਜ ਸਵੇਰੇ ਉਹਨੇ ਇਨਕਸ਼ਾਫ ਕੀਤਾ ਸੀ ਕਿ ਡੈੱਡ ਬੋਡੀ ਮੈਨੂੰ ਪਤਾ ਕਿੱਥੇ ਅਸੀਂ ਛੁਪਾਈ ਹੈ ਤੇ ਉਹਦਾ ਪੁਲਿਸ ਰਿਮਾਂਡ ਲੈ ਕੇ ਅੱਜ ਡੈੱਡ ਬੋਡੀ ਰਿਕਵਰ ਕਰਾ ਰਹੇ ਹਾਂ। 11 ਜਣਿਆਂ ਤੇ ਮਾਮਲਾ ਦਰਜ ਹੈ ਜੀ ਜ਼ੀਰੋ FIR ਮੁਤਾਬਕ ਤੇ ਤਿੰਨ ਜਣੇ ਅਸੀਂ ਅਰੈਸਟ ਕਰ ਚੁੱਕੇ ਹਾਂ। ਜ਼ਿਆਦਾਤਰ ਰਪੋਲੀ ਦੇ ਹੈਗੇ ਆ, ਬਿਹਾਰ ਦੇ। ਇਹਨਾਂ ਦਾ 15 ਤੱਕ ਰਿਮਾਂਡ ਹੈਗਾ ਸਾਡੇ ਕੋਲ।
ਕਿਹੜੀ ਕਿਹੜੀਆਂ ਟੀਮਾਂ ਸਰ ਇੱਥੇ ਹੈਗੀਆਂ ਪਹੁੰਚੇ ਹੈਗੇ?
ਇੱਥੇ ਫੋਰੈਂਸਿਕ ਲੈਬੋਰਟਰੀ ਦੀਆਂ ਟੀਮਾਂ ਹੈਗੀਆਂ ਜੀ, ਫੋਰੈਂਸਿਕ ਐਕਸਪਰਟ ਹੈਗੇ ਆ, ਮੈਜਿਸਟ੍ਰੇਟ ਸਾਹਿਬ ਹੈਗੇ ਆ, ਡਾਕਟਰ ਸਾਹਿਬਾਨ ਹੈਗੇ ਆ ਤੇ ਫਿੰਗਰਪ੍ਰਿੰਟ ਬਿਊਰੋ ਦੇ ਹੈਗੇ ਆ। ਬਹੁਤ ਜਲਦ ਜੀ ਹੁਣ ਡੈੱਡ ਬੋਡੀ ਮਿਲ ਗਈ ਹੈ, ਇਹਦਾ DNA ਲਵਾਂਗੇ ਤੇ ਫੋਰੈਂਸਿਕ ਲੈਬੋਰਟਰੀ ਨੂੰ ਭੇਜਾਂਗੇ, ਇਹਨਾਂ ਦੇ ਘਰਦਿਆਂ ਨਾਲ ਮਿਲਾਨ ਕਰਕੇ ਤੇ ਫਿਰ ਟੀਮਾਂ ਬਾਹਰ ਜਾਣਗੀਆਂ ਬਿਹਾਰ, ਕਿਉਂਕਿ ਬਾਕੀ ਦੋਸ਼ਾਂ ਬਾਰੇ
ਉਸ ਦੇ ਸੰਬੰਧ ਦੇ ਵਿੱਚ ਮੰਨ ਲਓ ਅੱਜ ਸਾਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਤਹਿਸੀਲਦਾਰ ਸਾਹਿਬ, DSP ਸਾਹਿਬ, ਤਪਾ ਦੇ SHO ਸਾਹਿਬ, ਸਮੂਹ ਸਾਰਾ ਹੀ ਪ੍ਰਸ਼ਾਸਨ ਇੱਥੇ ਆਇਆ ਹੋਇਆ ਤੇ ਸਾਡੀ ਸਮੁੱਚੀ ਪੰਚਾਇਤ ਨੂੰ ਮੰਨ ਲਓ ਇੱਥੇ ਬੁਲਾਇਆ ਗਿਆ। ਤਾਂ ਜਿਹੜੀ ਡੈੱਡ ਬੋਡੀ ਸੀ ਉਹਦੀ ਨਿਸ਼ਾਨਦੇਹੀ ਤੇ ਮੰਨ ਲਓ ਡੈੱਡ ਬੋਡੀ ਨੂੰ ਕੱਢਿਆ ਜਾ ਰਿਹਾ ਤੇ ਮੰਨ ਲਓ ਇਹ ਸਾਰਾ ਮੰਨ ਲਓ ਇੱਥੇ ਸਿਵਲ ਪ੍ਰਸ਼ਾਸਨ ਦੇ ਸਾਰੇ ਇੱਥੇ ਮਹਿਕਮਾ ਇੱਥੇ ਆਇਆ ਹੋਇਆ।
ਅੱਜ ਜੋ ਮੌਕੇ ਤੇ ਡੈੱਡ ਬੋਡੀ ਰਿਕਵਰ ਹੋਈ ਆ, ਇਹ ਜਾਣਕਾਰੀ ਦੇ ਅਨੁਸਾਰ, ਪੁਲਿਸ ਜਾਣਕਾਰੀ ਦੇ ਅਨੁਸਾਰ ਜਿਹੜੀ ਸਾਨੂੰ ਪਤਾ ਲੱਗਿਆ ਹੈਗਾ DSP ਸਾਹਿਬ, SHO ਸਾਹਿਬ ਦੇ ਅਨੁਸਾਰ ਵੀ ਡੇਢ ਦੋ ਮਹੀਨਾ ਪਹਿਲਾਂ ਇੱਥੇ ਜਿਹੜਾ ਝੋਨਾ ਲਾਉਣ ਆਏ ਸੀ।
ਉਹ ਸਾਥੀਆਂ ਦਾ ਆਪਸ ਵਿੱਚ ਹੀ ਝਗੜਾ ਹੋ ਗਿਆ ਪੈਸੇ ਨੂੰ ਲੈਣ ਦੇਣ ਕਰਕੇ। ਉਸ ਲੈਣ ਦੇਣ ਨੂੰ ਕਰਕੇ ਇੱਕ ਬੰਦੇ ਦੀ ਜਿਹੜੀ ਹੈਗੀ ਇਹਨਾਂ ਨੇ ਮਰਡਰ ਕਰ ਦਿੱਤਾ। ਮਰਡਰ ਕਰਕੇ ਤਾਂ ਇਹ ਬੰਦੇ ਜਿਹੜੇ ਹੈਗੇ ਦੀ ਲਾਸ਼ ਇੱਥੇ ਦੱਬ ਕੇ ਜਿਹੜੇ ਹੈਗੇ ਚਲੇ ਗਏ। ਉਹ ਫਿਰ ਜਿਸ ਤਰ੍ਹਾਂ ਪਤਾ ਲੱਗਿਆ, ਇਹਨਾਂ ਦੀ ਸ਼ਨਾਖਤ ਹੋਈ ਆ, ਤਿੰਨ ਜਿਹੜੇ ਬੰਦੇ ਜਿਹੜੇ ਹੈਗੇ ਆ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਹਨ। ਉਹਨਾਂ ਦੀ ਸ਼ਨਾਖਤ ਤੇ ਜਿਹੜੀ ਹੈਗੀ ਇੱਕ ਦਿਨ ਪਹਿਲਾਂ ਵੀ ਡੈੱਡ ਬੋਡੀ ਰਿਕਵਰ ਜਿਹੜੀ ਕੀਤੀ ਗਈ ਸੀ, ਪਰ ਉਦੋਂ ਡੈੱਡ ਬੋਡੀ ਸਾਨੂੰ ਨਹੀਂ ਮਿਲੀ ਸੀ। ਅੱਜ ਜਿਹੜਾ ਹੈਗਾ ਇੱਕ ਨਵਾਂ ਅਰੈਸਟ ਕੀਤਾ ਜਿਹੜਾ ਬੰਦਾ, ਉਹਦੀ ਸ਼ਨਾਖਤ ਦੇ ਉੱਤੇ ਜਿਹੜੀ ਹੈਗੀ ਆ ਡੀਐਸਪੀ ਸਾਹਿਬ ਦੇ ਦੱਸਣ ਦੇ ਅਨੁਸਾਰ ਉਹ ਡੈੱਡ ਬੋਡੀ ਜਿਹੜੀ ਹੈਗੀ ਆ ਹੁਣ ਅਸੀਂ ਡੀਐਸਪੀ ਸਾਹਿਬ, ਮੈਡੀਕਲ ਟੀਮ ਤੇ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਉਹ ਡੈੱਡ ਬੋਡੀ ਜਿਹੜੀ ਹੈਗੀ ਆ ਰਿਕਵਰ ਹੋਈ ਆ ਤੇ ਉਹਦੇ ਪਾਰਟਸ ਜਿਹੜੇ ਹੈਗੇ ਆ ਉਹ ਮੈਡੀਕਲ ਟੀਮ ਜਿਹੜੀ।